ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅੱਜ ਜਿਹੜੇ ਤੁਹਾਨੂੰ ਸੂਟ ਦਿਖਾਉਣੇ ਆ ਨਾ, ਐਂਡ ਸੂਟ ਐਂਡ ਬਿਲਕੁਲ ਸਿਰਾ, ਬਹੁਤ ਸੋਹਣੇ, ਬਿਲਕੁਲ ਨਵਾਂ ਕੱਪੜਾ, ਕੌਰਡ ਪਸ਼ਮੀਨਾ। ਇਸ ਵਾਰ ਇੱਕ ਨਵਾਂ ਕੱਪੜਾ ਆਇਆ ਹੈ ਜਿਹਦਾ ਨਾਮ ਹੈਗਾ ਕੌਰਡ ਪਸ਼ਮੀਨਾ। ਸੋ ਅੱਜ ਆਪਾਂ ਤੁਹਾਨੂੰ ਦੁਪੱਟਿਆਂ ਦੇ ਨਾਲ ਕੌਰਡ ਪਸ਼ਮੀਨੇ ਦੇ ਸੂਟ ਦਿਖਾਉਣੇ ਆ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਲਓ ਜੀ, ਮੈਂ ਪਹਿਲਾ ਸੂਟ ਤੁਹਾਨੂੰ ਦਿਖਾਉਣੀ ਆ। ਬਹੁਤ ਹੀ ਸੋਹਣਾ ਜਿਹਾ ਸੂਟ ਹੋਊਗਾ, ਕੌਰਡ ਪਸ਼ਮੀਨੇ ਦੇ ਵਿੱਚ ਆਊਗਾ। ਇਹ ਵਾਲੀ ਪਲੇਨ ਸਲਵਾਰ ਰਹੂਗੀ ਤੇ ਨਾਲ ਇਹ ਵਾਲਾ ਤੁਹਾਨੂੰ ਮਿਲੂਗਾ ਜੀ ਦੁਪੱਟਾ, ਔਰ ਦੁਪੱਟਾ ਬਿਲਕੁਲ ਪਿਓਰ ਦੇ ਵਿੱਚ ਆਊਗਾ। ਇੰਨਾ ਸੋਹਣਾ ਦੁਪੱਟਾ ਹੈ ਨਾ ਜੀ, ਪਿਓਰ ਚਨੋਨ ਚ ਹਲਕਾ ਪਿਆ, ਔਰ ਔਰਗੈਂਜ਼ਾ ਦੀ ਇਹ ਵਾਲੀ ਮਿਲੂਗੀ ਜੀ ਤੁਹਾਨੂੰ ਇਹਦੇ ਨਾਲ ਲੇਸ। ਹੁਣ ਮੈਂ ਤੁਹਾਨੂੰ ਪੂਰਾ ਸੂਟ ਦਿਖਾਉਣੀ ਆ। ਲਓ ਜੀ, ਪਹਿਲਾ ਸੂਟ ਦੇਖੋ, ਬਹੁਤ ਪਿਆਰਾ ਪਸ਼ਮੀਨਾ ਆਊਗਾ ਤੁਹਾਡੇ ਕੋਲੇ। ਇਹ ਵਾਲਾ ਹੈਗਾ ਜੀ ਇਹਦਾ ਸ਼ਰਟ। ਆ ਲਓ, ਸ਼ਰਟ ਦੇ ਫਰੰਟ ਤੇ ਇਹ ਵਾਲਾ ਫਲਾਵਰ ਰਹੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਔਰ ਘੇਰੇ ਤੇ ਤੁਹਾਨੂੰ ਇਹ ਔਰਗੈਂਜ਼ਾ ਦੀ ਲੇਸ ਮਿਲੂਗੀ, ਇਹ ਵਾਲੀ ਚੌੜੀ ਚੌੜੀ। ਲਓ, ਠੀਕ ਹੈ ਜੀ। ਤੇ ਕਲਰ ਰਹੂਗਾ ਜੀ ਇਹਦਾ ਕਰੀਮ ਕਹਿ ਸਕਦੇ ਹਾਂ ਜਾਂ ਆਫ ਵਾਈਟ। ਇੱਕ ਫਲਾਵਰ ਤੁਹਾਨੂੰ ਉੱਪਰ ਫੇਰ ਮਿਲੂਗਾ, ਠੀਕ ਹੈ ਜੀ। ਔਰ ਇੱਕ ਹੈਗਾ ਉੱਪਰ, ਇਹ ਰਹਿ ਵੀ ਸਕਦਾ, ਕੱਟ ਵੀ ਸਕਦਾ ਨੈਕ ਦੇ ਉੱਪਰ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ, ਸਿਰਾ ਹੀ ਹੈ। ਲਓ ਜੀ, ਠੀਕ ਹੈ। ਤੇ ਬਾਜੂ ਨਿਕਲੂਗੀ ਜੀ ਤੁਹਾਡੀ, ਉਹ ਮੈਂ ਫੇਰ ਦੱਸਦੀ ਹਾਂ ਤੁਹਾਨੂੰ, ਉਹ ਅਲੱਗ ਤੋਂ ਦਿੱਤਾ ਹੋਊਗਾ। ਲਓ ਅੱਗੇ ਦੇਖੋ, ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਬੈਕ ਸਾਈਡ। ਤੇ ਇਹ ਹੈਗੀ ਹੈ ਇਹਦੀ ਬੈਕ ਸਾਈਡ, ਫਰੰਟ ਦੇ ਨਾਲ ਦੀ ਵੀ ਬੈਕ ਸਾਈਡ ਹੈ ਜੀ ਇਹਦੀ। ਹੁਣ ਮੈਂ ਤੁਹਾਨੂੰ ਬਾਜੂ ਦਿਖਾਉਣੀ ਹੈ ਇਹਦੀ। ਬਾਜੂ ਦਾ ਸਟੱਫ ਤੁਹਾਨੂੰ ਅਲੱਗ ਤੋਂ ਮਿਲੂਗਾ। ਇਹ ਵਾਲਾ ਬਾਜੂ ਦਾ ਸਟੱਫ ਹੈ, ਘੇਰੇ ਤੇ ਲੇਸ ਲੱਗੀ ਹੋਈ ਹੈ ਇਦਾਂ ਦੀ, ਠੀਕ ਹੈ। ਤੇ ਇਹਦਾ ਮਤਲਬ ਰਨਿੰਗ ਦੇ ਵਿੱਚ ਹੀ ਪ੍ਰਿੰਟ ਜਿਵੇਂ ਆ ਗਿਆ ਆ ਗਿਆ, ਔਰ ਬਾਜੂ ਤੇ ਕਿਤੇ ਪ੍ਰਿੰਟ ਇਸ ਤਰ੍ਹਾਂ ਦਾ ਆ ਰਿਹਾ ਔਰ ਕਿਤੇ ਤੁਹਾਨੂੰ ਇਸ ਤਰ੍ਹਾਂ। ਇਹ ਤਾਂ ਸਾਈਡ ਤੇ ਹੀ ਰਹਿ ਜਾਊਗਾ ਜੀ, ਇਹ ਤਾਂ ਕੱਟ ਹੀ ਜਾਣਾ ਮੈਨੂੰ ਲੱਗਦਾ, ਜਾਂ ਲੇਸ ਤੁਸੀਂ ਲਾਹ ਕੇ ਇੱਥੇ ਲਾ ਸਕਦੇ ਹੋ, ਕਿਵੇਂ ਵੀ ਐਡਜਸਟ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਨਾਲ ਇਹਦੇ ਬਾਜੂ ਅਲੱਗ ਹੈ। 3 ਮੀਟਰ ਦੀ ਸ਼ਰਟ ਮਿਲੂਗੀ ਤੁਹਾਨੂੰ। ਸਲਵਾਰ ਦੱਸ ਦਿੰਨੀ ਆ ਕਿੰਨੀ ਹੋਊਗੀ। ਸ਼ਰਟ ਤਾਂ 3 ਮੀਟਰ ਦੀ ਹੈ, ਸਲਵਾਰ ਆਪਾਂ ਨਾਪ ਕੇ ਦੱਸ ਦਿੰਨੇ ਆ। ਸਲਵਾਰ ਹੈਗੀ ਜੀ 2.5 ਮੀਟਰ। ਲਓ, ਸਲਵਾਰ ਦਾ ਪਲੇਨ ਪਸ਼ਮੀਨਾ ਰਹੂਗਾ ਔਰ ਜਿਹੜੀ ਸ਼ਰਟ ਹੈਗੀ ਆ ਉਹਦਾ ਲਾਈਨਾਂ ਵਾਲਾ ਪਸ਼ਮੀਨਾ ਰਹੂਗਾ। ਮੈਂ ਤੁਹਾਨੂੰ ਹੁਣ ਨੇੜੇ ਕਰਕੇ ਸਟੱਫ ਦਿਖਾਉਣੀ ਆ। ਆ ਲਓ, ਇਹ ਵਾਲਾ ਪਸ਼ਮੀਨਾ, ਕੌਰਡ ਪਸ਼ਮੀਨਾ ਕਹਿੰਦੇ ਆ ਇਹਨੂੰ। ਲਾਈਨਿੰਗ ਲਾਉਣੀ ਆ ਲਾ ਲਿਓ, ਨਹੀਂ ਲਾਉਣੀ ਤਾਂ ਇਦਾਂ ਬਣਾ ਲਿਓ, ਕੋਈ ਚੱਕਰ ਨਹੀਂ ਹੈਗਾ।
ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਦੁਪੱਟਾ। ਦੁਪੱਟਾ ਇਹਦਾ ਬਿਲਕੁਲ ਪਿਓਰ ਚ ਰਹੂਗਾ। ਦੁਪੱਟਾ ਬਹੁਤ ਸਿਰਾ ਹੈ ਜੀ, ਇੰਨਾ ਸੋਹਣਾ ਦੁਪੱਟਾ ਹੈ ਨਾ ਜੀ, ਬਸ ਦੇਖਦੇ ਹੀ ਰਹਿ ਜਾਓਗੇ ਤੁਸੀਂ। ਇਹ ਆ ਲਓ, ਇਹ ਹੈਗਾ ਇਹਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਇਹ ਪੱਲਾ ਹੈ ਇਹਦੀ। ਫੋਰ ਸਾਈਡ ਇਹਦੇ ਉਹੀ ਲੇਸ ਮਿਲੂਗੀ ਔਰਗੈਂਜ਼ਾ ਦੀ, ਜਿਹੜੀ ਸ਼ਰਟ ਤੇ ਵੀ ਲੱਗੀ ਹੋਈ ਸੀ। ਫਿਰ ਇਹ ਸੈਂਟਰ ਦੇ ਵਿੱਚ ਕੰਨੀਆਂ ਤੇ ਆ ਗਿਆ ਇੱਕ ਇੱਕ ਫਲਾਵਰ। ਫਿਰ ਤੁਹਾਨੂੰ ਇਹ ਫਲਾਵਰ ਇੱਕ ਹੋਰ ਮਿਲੂਗਾ ਅੱਗੇ ਪੱਲੇ ਤੇ ਜਾ ਕੇ। ਸੂਟ ਤਾਂ ਨਾ ਜੀ ਬਸ ਜਿਹੜਾ ਦੇਖੂਗਾ ਦੇਖਦਾ ਹੀ ਰਹਿ ਜਾਊਗਾ, ਇੰਨੇ ਸੋਹਣੇ ਸੂਟ ਨੇ। ਆਹ ਲਓ, ਸਿਰਾ ਸੂਟ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਨੇ, ਉਹ ਵਾਲੇ ਸੂਟ ਨੇ ਇਹ। ਇਹ ਲਓ, ਇੱਕ ਬੀਬੀ ਨਹੀਂ ਹੈਗੀ ਅੱਜ, ਬੀਬੀ ਹਜੇ ਠੀਕ ਨਹੀਂ ਸੀ, ਤਾਂ ਕਰਕੇ ਆਪਾਂ ਨੂੰ ਥੋੜੀ ਦਿੱਕਤ ਆ ਰਹੀ ਹੈ। ਅਦਰਵਾਈਜ਼ ਸੂਟ ਤਾਂ ਬਾਹਲੇ ਜ਼ਿਆਦਾ ਸੋਹਣੇ ਨੇ ਜੀ ਇਹ। ਲਓ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ 2850, 2850। ਲਓ, ਨੈਕਸਟ ਦੇਖੋ। ਲਓ ਜੀ, ਥੋੜਾ ਮਹਿੰਦੀ ਜਿਹਾ ਕਲਰ ਹੈਗਾ ਇਹਦਾ। ਇਹ ਆਲ ਓਵਰ ਦੇ ਵਿੱਚ ਪ੍ਰਿੰਟਡ ਇਸ ਤਰ੍ਹਾਂ ਰਹੂਗਾ ਜੀ। ਇਹ ਪੂਰਾ ਸਾਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਪ੍ਰਿੰਟਡ ਪ੍ਰਿੰਟ ਆਊਗਾ ਔਰ ਘੇਰੇ ਦੇ ਉੱਪਰ ਤੁਹਾਨੂੰ ਉਦਾਂ ਦੀ ਹੀ ਲੇਸ ਮਿਲੂਗੀ ਔਰਗੈਂਜ਼ਾ ਦੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖੀ ਹੈ। ਤੇ ਸਲਵਾਰ ਹੈ ਜਿਹੜੀ ਉਹ ਪਲੇਨ ਰਹੂਗੀ। ਤੇ ਇਹ ਹੈ ਜੀ ਇਹਦਾ ਦੁਪੱਟਾ, ਪਿਓਰ ਚਨੋਨ ਦੇ ਵਿੱਚ ਦੁਪੱਟਾ ਆਊਗਾ। ਬਹਿ ਜਾ ਬਹਿ ਜਾ ਕਰਦੇ ਦੁਪੱਟੇ ਨੇ। ਤੇ ਆਹ ਲਓ ਜੀ, ਇਹ ਹੈਗਾ ਇਹਦਾ ਪੱਲਿਆਂ ਦੇ ਉੱਪਰ ਇਹ ਵਾਲਾ ਪ੍ਰਿੰਟ ਰਹੂਗਾ, ਮੋਟਾ ਮੋਟਾ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ ਹੈ। ਠੀਕ ਹੈ ਜੀ। ਤੇ ਇਹ ਵਾਲਾ ਨੈਕਸਟ ਪੱਲਾ, ਬਹੁਤ ਪਿਆਰਾ ਸੂਟ, ਫੋਰ ਸਾਈਡ ਔਰਗੈਂਜ਼ਾ ਦੀ ਲੇਸ, ਪ੍ਰਾਈਸ 2850। ਲਓ ਜੀ, ਅਗਲਾ ਦੇਖੋ, ਬਲੈਕ ਕਲਰ ਦੇ ਵਿੱਚ ਹੈ। ਲਓ, ਆ ਲਓ ਜੀ, ਇਹ ਹੈਗਾ ਬਲੈਕ ਦਾ ਪ੍ਰਿੰਟ। ਮੈਂ ਸਾਰਾ ਖੋਲੂੰਗੀ ਹੁਣ ਇਹਨੂੰ। ਆਉਣਗੇ ਸਾਰੇ ਕੌਰਡ ਪਸ਼ਮੀਨੇ ਦੇ ਵਿੱਚ ਹੀ ਤੇ ਡਿਜ਼ਾਈਨਿੰਗ ਵੱਖਰੀ ਵੱਖਰੀ ਹੋ ਸਕਦੀ ਹੈ ਔਰ 3-3 ਮੀਟਰ ਦੀਆਂ ਸ਼ਰਟਾਂ ਨਾਲ ਆਉਣਗੇ ਜੀ। ਲਓ, ਬਹੁਤ ਸੋਹਣਾ ਸਿਰਾ ਪ੍ਰਿੰਟ। ਲਓ ਜੀ, ਇੰਨਾ ਕੁ ਖੂਬਸੂਰਤ ਪ੍ਰਿੰਟ ਹੈ ਨਾ ਜੀ, ਮਤਲਬ ਦੇਖਦੇ ਹੀ ਰਹਿ ਜਾਓ। ਔਰ ਸਟੱਫ ਉਸ ਤੋਂ ਵੀ ਸੋਹਣਾ। ਲਓ, ਲਾਈਨਾਂ ਵਾਲਾ। ਤੇ ਇਹ ਰਹੂਗੀ ਜੀ ਬਲੈਕ ਕਲਰ ਦੇ ਪਸ਼ਮੀਨੇ ਦੀ ਸਲਵਾਰ। ਬਹੁਤ ਵਧੀਆ ਪਸ਼ਮੀਨਾ ਹੋਊਗਾ ਜੀ, ਐ ਨਹੀਂ ਆ ਕਿ ਮੋਟਾ ਜਿਹਾ ਪਸ਼ਮੀਨਾ, ਬਹੁਤ ਖੂਬਸੂਰਤ ਪਸ਼ਮੀਨਾ ਹੈ ਸਲਵਾਰ ਦਾ ਵੀ। ਅੱਗੇ ਦੇਖੋ ਦੁਪੱਟਾ, ਇਹ ਆ ਲਓ। ਲਓ ਜੀ, ਇਹ ਹੈਗਾ ਦੁਪੱਟਾ ਇਹਦਾ। ਚੱਕ ਲਓ ਚੱਕ ਲਓ ਕਰਦੇ ਸੂਟ ਨੇ ਜੀ ਇਹ ਤਾਂ, ਬਸ ਅੱਜ ਬਹਿ ਜਾ ਬਹਿ ਜਾ ਕਰਦੇ। ਆ ਲਓ ਜੀ, ਇਹ ਹੈਗਾ ਲੇਸ ਔਰਗੈਂਜ਼ਾ ਦੀ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, 2850 ਰੁਪਏ। ਲਓ ਜੀ, ਨੈਕਸਟ ਦੇਖੋ।
ਇਹ ਵਾਲਾ ਸੂਟ ਹੈ। ਇਹ ਜਿਹੜਾ ਸਭ ਤੋਂ ਪਹਿਲਾਂ ਦੇਖਿਆ ਸੀ ਤੁਸੀਂ, ਉਹਦੇ ਨਾਲ ਦਾ ਹੀ ਹੈ। ਬਹੁਤ ਪਿਆਰਾ ਜਿਹਾ ਪੀਸ, ਘੇਰੇ ਦੇ ਉੱਪਰ ਵੱਡਾ ਸਾਰਾ ਫਲਾਵਰ ਔਰ ਨੀਚੇ ਔਰਗੈਂਜ਼ਾ ਦੀ ਲੇਸ, ਕੌਰਡ ਪਸ਼ਮੀਨੇ ਦੇ ਵਿੱਚ ਸੂਟ ਤੇ ਬਾਜੂ ਦਾ ਕੱਪੜਾ ਅਲੱਗ। ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, 2.5 ਮੀਟਰ ਸ਼ਰਟ ਰਹੂਗੀ 3 ਮੀਟਰ ਤੇ ਦੁਪੱਟਾ 2.5-2.5 ਮੀਟਰ ਦੇ ਹੋਣਗੇ ਦੁਪੱਟੇ ਜੀ। ਆ ਲਓ, ਬਹੁਤ ਸੋਹਣੇ ਦੁਪੱਟੇ ਨੇ, ਬਹਿ ਜਾ ਬਹਿ ਜਾ ਕਰਦੇ ਸੂਟ ਹੈ ਇਹ। ਲਓ ਜੀ, ਠੀਕ ਹੈ, ਆ ਲਓ। ਤੇ ਪ੍ਰਾਈਸ ਹੈਗੀ 2850। ਬਸ ਥੋੜਾ ਜਿਹਾ ਐਡਜਸਟ ਕਰਦੇ ਰਹੋ ਕਿਉਂਕਿ ਬੀਬੀ ਅਜੇ ਠੀਕ ਨਹੀਂ ਹੋਈ, ਤਾਂ ਕਰਕੇ ਆਪਾਂ ਨੂੰ ਥੋੜਾ ਜਿਹਾ ਦਿੱਕਤ ਆ ਰਹੀ ਹੈ ਵੀਡੀਓ ਬਣਾਉਣ 'ਚ। ਆ ਲਓ ਜੀ, ਅਗਲਾ ਕਲਰ ਦੇਖੋ, ਪਿਸਤਾ ਜਿਹਾ ਕਲਰ ਹੈ ਜੀ, ਸੋਹਣਾ ਜਿਹਾ ਪਿਸਤਾ ਜਿਹਾ ਕਲਰ। ਹਾਂ, ਇਹ ਇਹਦਾ ਘੇਰਾ। ਤੁਹਾਨੂੰ ਵੀਡੀਓ ਦੇ ਵਿੱਚ ਕਲਰ ਸ਼ਾਇਦ ਓਨਾ ਸੋਹਣਾ ਨਹੀਂ ਦਿਖ ਰਿਹਾ ਜਿੰਨਾ ਸੋਹਣਾ ਅਦਰਵਾਈਜ਼ ਹੈਗਾ ਇਹ ਸੂਟ। ਠੀਕ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣ ਜਾਣਗੇ ਜੀ ਸੂਟ, ਬੇਫਿਕਰ ਹੋ ਕੇ ਲੈ ਸਕਦੇ ਹੋ। ਬੈਕ ਸਾਈਡ ਵੀ ਲੇਸ ਰਹੂਗੀ ਔਰਗੈਂਜ਼ਾ ਦੀ, ਉਹ ਬਾਜੂ ਤੇ ਆ ਜਾਊਗੀ, ਜਾਂ ਬਾਜੂ ਤੇ ਕਰ ਲਿਓ ਜਾਂ ਤੁਸੀਂ ਘੇਰੇ ਤੇ ਬੈਕ ਤੇ ਕਰ ਲਿਓ, ਤੁਹਾਡੀ ਮਰਜ਼ੀ ਹੈ। ਤੇ ਨੈਕਸਟ ਇਹ ਹੈਗੀ ਹੈ ਜੀ ਇਹਦੀ ਸਲਵਾਰ, ਇਹ ਹੈਗਾ ਦੁਪੱਟਾ। ਲਓ ਜੀ, ਠੀਕ ਹੈ ਜੀ, ਇਹ ਪੱਲਾ, ਇਹ ਆ ਗਿਆ ਇਹਦਾ ਸੈਂਟਰ, ਫਿਰ ਇੱਕ ਪੱਲਾ ਇੱਧਰ ਆ ਗਿਆ। ਖੁੱਲੇ ਡੁੱਲੇ ਦੁਪੱਟੇ ਜੀ, ਬੇਫਿਕਰ ਹੋ ਕੇ ਸੂਟ ਲੈ ਲਓ। ਤੇ ਵੱਡੇ ਵੱਡੇ ਦੁਪੱਟੇ ਤੇ ਔਰ ਫੋਰ ਸਾਈਡ ਇਹਨਾਂ ਦੇ ਔਰਗੈਂਜ਼ਾ ਦੀ ਬਹੁਤ ਪਿਆਰੀ ਲੇਸ। ਆ ਵੀ ਬੜਾ ਹੀ ਸਿਰਾ ਕਲਰ ਹੈ। ਲਓ, ਆ ਲਓ ਜੀ, ਇੱਕ ਨਾ ਜੀ ਮੈਂ ਤੁਹਾਨੂੰ ਦਿਖਾਉਣੇ ਭੁੱਲ ਗਈ, ਆ ਇੱਕ ਲੇਸ ਹੋਰ ਦਿੱਤੀ ਹੋਈ ਹੈ ਸਾਈਡ ਤੇ, ਇਹ ਤੁਸੀਂ ਬਾਜੂ ਤੇ ਜਾਂ ਪਿਛਲੇ ਘੇਰੇ ਤੇ ਜਾਂ ਸਲਵਾਰ ਤੇ ਐਡਜਸਟ ਕਰ ਸਕਦੇ ਹੋ। ਲਓ ਜੀ, ਤੁਸੀਂ ਇਹਦਾ ਕਲਰ ਦੇਖੋ ਪਹਿਲਾਂ ਤਾਂ, ਇੰਨਾ ਸੋਹਣਾ ਕਲਰ ਹੈ ਨਾ ਜੀ ਇਹ, ਬਹੁਤ ਜ਼ਿਆਦਾ। ਆ ਲਓ, ਸਿਰਾ ਹੀ ਹੈ ਬਸ, ਸੂਟ ਕਾਹਦੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਤੇ ਆ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ ਤੇ ਇੱਧਰ ਅੱਗੇ ਆ ਗਈ ਇਹਦੀ ਬਾਜੂ। ਬਾਜੂ ਤੇ ਫੇਰ ਤੁਹਾਨੂੰ ਲੇਸ ਮਿਲੂਗੀ। ਇਹ ਸਲਵਾਰ ਹੈ, ਕਲਰ ਲਗਭਗ ਸਹੀ ਦੇਖ ਰਹੇ ਹੋ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਇਹ ਦੁਪੱਟੇ ਦਾ ਪ੍ਰਿੰਟ ਹੈ। ਠੀਕ ਹੈ ਜੀ, ਤੇ ਲਓ ਜੀ, ਇਸ ਤੋਂ ਉੱਪਰ ਹੋਰ ਕੀ ਹੋਊਗਾ? ਆ ਲਓ, ਤੇ ਅਗਲਾ ਪੱਲਾ, ਚੌੜੇ ਲੰਬੇ ਦੁਪੱਟੇ, ਠੀਕ ਹੈ ਜੀ, ਕੋਈ ਕਮੀ ਹੈ ਨਹੀਂ ਕਿਤੇ। 2850 ਦੇ ਵਿੱਚ ਆ ਜਾਊਗਾ। ਲਓ ਜੀ, ਆਹ ਵਾਲਾ ਸੂਟ ਦੇਖੋ ਤੁਸੀਂ ਅੱਗੇ। ਇਹ ਨਾਰਮਲ ਪਸ਼ਮੀਨੇ ਦੇ ਵਿੱਚ ਹੈ, ਪਲੇਨ ਪਸ਼ਮੀਨਾ। ਇਹ ਕੌਰਡ ਪਸ਼ਮੀਨਾ ਨਹੀਂ ਹੈਗਾ, ਇਹ ਪਲੇਨ ਪਸ਼ਮੀਨਾ ਹੈਗਾ। 2.5 ਮੀਟਰ ਦਾ ਸ਼ਰਟ ਮਿਲੂਗਾ ਜੀ। ਇਹ ਵਾਈਨ ਕਲਰ ਦੇ ਵਿੱਚ ਹੈਗਾ। ਸੋਹਣਾ ਬਹੁਤ ਹੈ ਸੂਟ। ਔਰ ਘੇਰੇ ਤੇ ਤੁਹਾਨੂੰ ਇਹ ਵਾਲੀ ਔਰਗੈਂਜ਼ਾ ਦੀ ਲੇਸ ਮਿਲੂਗੀ, ਬਹੁਤ ਪਿਆਰੀ ਜੀ ਔਰਗੈਂਜ਼ਾ ਦੀ ਲੇਸ ਹੈ। ਤੇ ਸਾਈਡ ਤੋਂ ਤੁਹਾਨੂੰ ਇੱਕ ਲੇਸ ਹੋਰ ਮਿਲੂਗੀ ਜਿਹੜੀ ਤੁਸੀਂ ਆਪਣੇ ਬਾਜੂ ਵਗੈਰਾ ਤੇ ਲਾ ਲਓਗੇ, ਠੀਕ ਹੈ। ਆ ਲਓ ਜੀ, ਅੱਗੇ ਹੈ ਇਹਦੀ ਸਲਵਾਰ 2.5 ਮੀਟਰ ਦੀ ਤੇ ਇਹ ਮਿਲੂਗਾ ਜੀ ਦੁਪੱਟਾ। ਤੇ ਆ ਲਓ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਜਿਹਾ। ਇਹ ਲਓ, ਠੀਕ ਹੈ ਜੀ, ਬਹੁਤ ਪਿਆਰਾ ਦੁਪੱਟਾ ਹੈ। ਤੇ ਇਹਦੇ ਫੋਰ ਸਾਈਡ ਤੁਹਾਨੂੰ ਇਹ ਵਾਲੇ ਟੈਸਲਸ ਮਿਲਣਗੇ। ਔਰਗੈਂਜ਼ਾ ਦਾ ਇੱਕ ਫੁੱਲ ਜਿਹਾ ਬਣਾਇਆ ਹੋਇਆ ਤੇ ਤਿੰਨ ਤਿੰਨ ਆਹ ਟੈਸਲਸ ਮਿਲਣਗੇ ਦੁਪੱਟੇ ਦੇ ਫੋਰ ਕਾਰਨਰਸ ਤੇ, ਠੀਕ ਹੈ ਜੀ। 2250 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ। ਅਗਲੇ ਸੂਟ ਦਾ ਕਲਰ ਹੈ ਜਿਹੜਾ ਉਹ ਇਹ ਵਾਲਾ ਹੈ। ਇਹ ਥੋੜਾ ਜਿਹਾ ਪੈਟਰੋਲ ਕਲਰ ਜਿਹਾ ਲੱਗ ਰਿਹਾ ਮੈਨੂੰ, ਉੱਪਰ ਨੂੰ ਬੇਲਾਂ ਜਿਹੀਆਂ ਜਾਂਦੀਆਂ ਨੇ। ਪ੍ਰਿੰਟ ਇਹਦਾ ਇਸ ਤਰ੍ਹਾਂ ਦਾ ਹੈਗਾ ਤੇ ਘੇਰੇ ਤੇ ਤੁਹਾਨੂੰ ਇਹ ਵਾਲੀ ਔਰਗੈਂਜ਼ਾ ਦੀ ਲੇਸ ਮਿਲੂਗੀ, ਖੁੱਲੀ ਡੁੱਲੀ ਲੇਸ ਹੈ ਜੀ, ਐ ਨਹੀਂ ਹੈ ਕਿ ਛੋਟੀ ਜੀ ਹੈ। ਤੇ ਨਾਲ ਮਿਲੂਗੀ ਇਹ ਵਾਲੀ ਸਲਵਾਰ ਤੇ ਦੁਪੱਟਾ ਹੈ ਚਨੋਨ ਦਾ, ਪਿਓਰ ਚਨੋਨ ਦੇ ਵਿੱਚ ਦੁਪੱਟੇ ਮਿਲਣਗੇ ਜੀ ਤੁਹਾਨੂੰ। ਆਹ ਲਓ, ਦੁਪੱਟੇ ਬਹੁਤ ਜ਼ਿਆਦਾ ਸੋਹਣੇ, ਸਿਰਾ ਦੁਪੱਟੇ ਨੇ ਜੀ, ਸੂਟ ਹੀ ਸਿਰਾ ਨੇ ਬਸ। ਆਹ ਲਓ, ਬਹੁਤ ਪਿਆਰੇ ਸੂਟ ਹੈ ਤੇ ਪ੍ਰਾਈਸ ਹੈਗੀ ਸਿਰਫ ਤੇ ਸਿਰਫ 2250 ਰੁਪਏ। ਆ ਲਓ ਜੀ, ਅਗਲਾ ਸੂਟ ਦੇਖੋ। ਤੇ ਇਹ ਬੋਟਲ ਗ੍ਰੀਨ ਕਲਰ ਹੈ ਜੀ ਇਹਦਾ। ਇਹ ਵਾਲੀ ਰਹੂਗੀ ਇਹਦੇ ਨਾਲ ਸਲਵਾਰ 2.5 ਮੀਟਰ ਦੀ, ਦੁਪੱਟਾ ਇਹ ਰਹੂਗਾ ਇਹਦੇ ਨਾਲ। ਬਹੁਤ ਸੋਹਣਾ ਜਿਹਾ ਦੁਪੱਟਾ ਹੈ। ਦੁਪੱਟਿਆਂ ਦਾ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਖੂਬਸੂਰਤ ਨੇ, ਪਿਓਰ ਚਨੋਨ ਦੇ ਦੁਪੱਟੇ ਨੇ। ਆ ਲਓ, ਠੀਕ ਹੈ ਜੀ, ਆ ਲਓ। ਤੇ ਗਰਲਿਸ਼ ਲੁੱਕ ਦੇ ਸੂਟ ਹੈ ਜੀ। ਹੁਣ ਆ ਜੇ ਟੈਸਲਸ ਜੇ ਤੁਸੀਂ ਰੱਖਣੇ ਹੋਏ ਰੱਖ ਲਿਓ, ਜੇ ਕਿਸੇ ਨੂੰ ਸੂਟ ਪਸੰਦ ਹੈ, ਪਰ ਟੈਸਲਸ ਨਹੀਂ ਰੱਖਣਾ ਚਾਹੁੰਦੇ ਤੇ ਲਾਹ ਦਿਓ। ਪ੍ਰਾਈਸ ਹੋਊਗੀ 2250 ਰੁਪਏ। ਆ ਲਓ ਜੀ, ਅਗਲਾ ਸੂਟ ਕਾਫੀ ਕਲਰ। ਕਲਰ ਸਾਰੇ ਬਹੁਤ ਸੋਹਣੇ ਆ ਜੀ, ਜਿਹੜਾ ਮਰਜ਼ੀ ਲੈ ਲਓ ਤੁਸੀਂ, ਠੀਕ ਹੈ ਜੀ। ਇਹ ਕਾਫੀ ਕਲਰ ਦੇ ਵਿੱਚ ਹੈਗਾ ਸੂਟ, ਉਦਾਂ ਹੀ ਇਹਦੇ ਵੀ ਲੇਸ ਲੱਗੀ ਹੈ। ਮੈਂ ਉਲਟਾ ਦਿਖਾਦਾ ਤੁਹਾਨੂੰ। ਤੇ ਆ ਲਓ, ਉੱਪਰ ਨੂੰ ਬੇਲਾਂ ਜਾਂਦੀਆਂ ਨੇ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਹੈ, ਕਾਫੀ ਕਲਰ ਦੀ ਸਲਵਾਰ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆ ਲਓ, ਠੀਕ ਹੈ ਜੀ, ਬਹੁਤ ਪਿਆਰੇ ਸੂਟ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ, ਤੇ ਪ੍ਰਾਈਸ 2250। ਲਓ ਜੀ, ਦੇਖੋ, ਮੈਂ ਨਾ ਕੈਮਰਾ ਨੀਚੇ ਕਰਿਆ ਹੋਇਆ ਸੀਗਾ ਤੇ ਮੈਂ ਤੁਹਾਨੂੰ ਕੁਝ ਵੀ ਖੋਲ ਕੇ ਇਦਾਂ ਦੁਪੱਟੇ ਵਗੈਰਾ ਦਿਖਾ ਨਹੀਂ ਸਕੀ ਵੈਸੇ, ਅਦਰਵਾਈਜ਼ ਬੜੇ ਜ਼ਿਆਦਾ ਸੋਹਣੇ ਨੇ। ਮੈਂ ਹੋਰ ਦਿਖਾਉਣੀ ਇੱਕ ਅੱਧਾ ਦੁਪੱਟਾ ਤੁਹਾਨੂੰ। ਲਓ ਜੀ, ਮੈਨੂੰ ਇੰਨੇ ਕੁ ਪਿਆਰੇ ਲੱਗਦੇ ਨੇ ਨਾ ਆਹ ਵਾਲੇ ਸੂਟ ਵੀ, ਬਹੁਤ ਜ਼ਿਆਦਾ ਸੋਹਣੇ ਨੇ। ਆਹ ਲਓ, ਸਿਰਾ ਸੂਟ ਨੇ, ਸਿਰਾ ਜਮਾਂ ਹੀ, ਬਹੁਤ ਪਿਆਰੇ ਲੱਗਦੇ ਆ ਇਹ। ਤੇ ਆਹ ਲਓ, ਪਿਓਰ ਚਨੌਨ ਦੇ ਦੁਪੱਟਿਆਂ ਨਾਲ ਸੂਟ ਆ ਜੀ, ਖੁੱਲੇ ਡੁੱਲੇ ਦੁਪੱਟੇ ਆ। ਦੇਖੋ ਤਾਂ ਸਹੀ ਤੁਸੀਂ, ਇੰਨੇ ਸੋਹਣੇ ਲੱਗਦੇ ਆ ਇਹ ਸੂਟ, ਬਹੁਤ ਜ਼ਿਆਦਾ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।